ਬਲਜਿੰਦਰ, ਮੂੰਗੀ ਦੇ ਕਿੰਨੇ ਕਿੰਨੇ ਏਕੜ ਕੱਟ ਦੇਣਾਗਾ?
ਅਸੀਂ ਜੀ ਲਾ ਲਓ ਹਿਸਾਬ, ਅਸੀਂ ਵੱਢਦੇ ਨੇ ਮਰਜ਼ੀ ਕਰੋ, 30 30 35 35 ਏਕੜ ਵੀ ਦਿਹਾੜੀ ਦੇ ਕੱਟਦੇ ਆ ਜੀ ਅਸੀਂ।
ਡੇਲੀ?
ਇਹ ਤੱਕ ਸਾਡੀ 200 ਕਿੱਲੇ ਦੇ ਕਰੀਬ ਵਾਢੀ ਕਰਤੀ ਮੂੰਗੀ ਦੀ।
ਮਸ਼ੀਨ 23 ਮਾਡਲ ਕਰਤਾਰ ਆ, ਜੇ ਇਹਦਾ ਕੋਈ ਗਾਹਕ ਹੋਵੇ।
ਹਾਂਜੀ।
ਬਲਜਿੰਦਰ, ਹੋਰ ਠੀਕ ਠਾਕ ਬਾਈ?
ਠੀਕ ਆ ਜੀ ਵੀਰੇ, ਠੀਕ ਆ।
ਇਹ ਕਰਤਾਰ ਚਲਾਤੀ ਮੂੰਗੀ ਤੇ ਆਪਾਂ ਹੈ।
ਹਾਂਜੀ ਹਾਂਜੀ।
ਠੀਕ ਆ। ਇਹ ਪਰਮਾਨੈਂਟ ਹੁਣ ਮੂੰਗੀ ਦੀ ਚੱਲੂਗੀ?
ਨਹੀਂ ਵੀਰ ਜੀ, ਪਹਿਲਾਂ ਪਹਿਲਾਂ ਇਹਦੇ ਨਾਲ ਜਿਵੇਂ ਅਸੀਂ ਹਫ਼ਤਾ ਪਹਿਲਾਂ ਮੂੰਗੀ ਦੀ ਚੱਲਦੀ ਰਹੀ ਆ ਮਸ਼ੀਨ ਇਹ।
ਠੀਕ ਆ।
ਤੇ ਹੁਣ ਲਾ ਲਓ ਹਿਸਾਬ ਤੁਸੀਂ, ਜਿਵੇਂ ਅਸੀਂ ਜਾਂ ਕੰਮ ਸਾਡਾ ਇਕੱਠਾ ਹੋ ਜਾਂਦਾ, 20-25 ਕਿੱਲੇ ਸਾਡੇ ਕੋਲ ਮੂੰਗੀ ਦੇ ਇਕੱਠੇ ਹੋ ਗਏ, ਫਿਰ ਅਸੀਂ ਇੱਕ ਦਿਨ ਬਸ ਕਟਰ ਚੇਂਜ ਕਰ ਦਿੰਦੇ ਆ।
ਹਾਂਜੀ। ਅੱਛਾ, ਇਹਦਾ ਕੱਲਾ ਕਟਰ ਹੀ ਚੇਂਜ ਕਰਨਾ?
ਕਟਰ ਹੀ ਚੇਂਜ ਕਰਦੇ ਹਾਂ, ਬਾਕੀ ਗੱਲ ਮਗਰ ਝਰਨਾ ਵਾ, ਬਸ ਇਹ ਪਾਓ ਬਦਲੀ ਕਰ ਦਿੰਦੇ ਆ।
ਹਾਂ, ਉਹ ਕਰਨਾ, ਹੋਰ ਨਹੀਂ ਜਾਣੀ ਕੋਈ ਥ੍ਰੈਸ਼ਰ ਵਗੈਰਾ?
ਹਾਂ, ਹੁਣ 4-5 ਦਿਨ ਪਹਿਲਾਂ ਮਸ਼ੀਨ ਚੱਲਦੀ ਰਹੀ ਹੈ ਇਹਦੇ ਤੇ ਆਪਣੇ ਮੱਕੀ ਦੀ ਚੱਲਦੀ ਸੀ। ਅੱਜ ਅਸੀਂ, ਹਾਂਜੀ, ਇਹੀ ਜੀ, ਅੱਜ ਮੂੰਗੀ ਦੀ ਚਾਲੂ ਕਰਤੀ ਜੀ ਅਸੀਂ।
ਇਹੀ। ਠੀਕ ਆ। ਠੀਕ, ਇਹ ਤੇ ਕਿਹੜਾ ਕਟਰ ਲਾਇਆ ਹੋਇਆ?
ਇਹ ਤੇ ਪ੍ਰੀਤ ਦਾ ਕਟਰ ਲਾਇਆ ਜੀ।
ਇਹ ਚਲੋ ਜੀ। ਅੱਛਾ, ਇਹਦੇ ਵੀ ਪ੍ਰੀਤ ਦਾ ਹੀ ਕਟਰ ਹੈਗਾ।
ਇਹਦੇ ਪ੍ਰੀਤ ਦਾ ਕਟਰ ਰਿਹਾ ਜੀ।
ਠੀਕ ਆ। ਹੁਣ ਇਹਨੂੰ ਬਸ ਜਿੱਦਣੇ ਕਰਨੀ ਹੋਈ ਲਾ ਕੇ ਇਹ ਕਟਰ ਦੂਜਾ ਕਰ।
ਬਾਜੀ ਆ ਸਾਡਾ ਮੂੰਗੀ ਦਾ ਜਿਹੜਾ ਆਲੂ ਵਾਲੇ ਵਾਢਾ, ਆਲੂ ਵਾਲੀ ਮੂੰਗੀ ਸਾਡੀ ਆ ਸਾਰੀ ਨਿਬੜ ਗਈ, ਅੱਜ ਨਿਬੜ ਗਈ ਆਲੂ ਵਾਲੀ ਸਾਰੀ ਮੂੰਗੀ।
ਹਾਂਜੀ, ਅੱਜ ਨਿਬੜ ਗਿਆ। ਠੀਕ ਆ।
ਤੇ ਹੁਣ ਅਸੀਂ ਕੱਲ੍ਹ ਤੋਂ ਬਾਅਦ ਮੱਕੀ ਤੇ ਚੱਲਣਾ ਜੀ ਇਹਨੇ ਲਗਾਤਾਰ ਮੱਕੀ ਦੇ।
ਫਿਰ ਦੋਨੇ ਮਸ਼ੀਨਾਂ ਮੱਕੀ ਦੀ।
ਦੋਨੇ ਮਸ਼ੀਨ ਮੱਕੀ ਤੇ ਚੱਲਣਗੇ ਜੀ।
ਠੀਕ ਆ।
ਹਾਂਜੀ ਹਾਂਜੀ।
ਫਿਰ ਜੇ ਝੋਨੇ ਆ, ਜਿਹੜੀ ਕਣਕ ਵਾਲੀ ਮੂੰਗੀ ਆ, ਉਹ ਤਾਂ ਲੇਟ ਆਊਗੀ।
ਉਹ ਚਲੋ ਜੀ, 15 ਦਿਨ ਬਾਅਦ ਜਾਨੂੰ ਸਾਡਾ ਮੱਕੀ ਦਾ ਕੰਮ ਨਿਬੜ ਜਾਣਾ ਜੀ।
ਠੀਕ ਆ।
ਤੇ ਮੱਕੀ ਦਾ ਕੰਮ ਸਾਡਾ ਨਿਬੜ ਜਾਣਾ ਵਾ, ਮਾੜਾ ਮੋਟਾ ਰਹੂਗਾ ਤੇ ਇੱਕ ਮਸ਼ੀਨ ਵੱਢੀ ਜਾਊ ਜੀ।
ਫਿਰ ਇਹ ਬਲਜਿੰਦਰ, ਮੂੰਗੀ ਦੇ ਕਿੰਨੇ ਕਿੰਨੇ ਏਕੜ ਕੱਟ ਦੇਣਾਗਾ?
ਅਸੀਂ ਜੀ ਲਾ ਲਓ ਹਿਸਾਬ, ਅਸੀਂ ਵੱਢਦੇ ਨੇ ਮਰਜ਼ੀ ਕਰੋ, 30 30 35 35 ਏਕੜ ਵੀ ਦਿਹਾੜੀ ਦੇ ਕੱਟਦੇ ਆ ਜੀ ਅਸੀਂ, ਡੇਲੀ ਕੱਟ ਦਿੰਦੇ ਜੀ।
ਡੇਲੀ? ਠੀਕ ਆ।
ਤੇ ਲਾ ਲਓ ਹਿਸਾਬ ਹੁਣ ਜੀ ਅਸੀਂ ਜਿਵੇਂ ਅੱਜ ਤੱਕ ਸਾਡੀ 200 ਕਿੱਲੇ ਦੇ ਕਰੀਬ ਵਾਢੀ ਕਰਤੀ ਮੂੰਗੀ ਦੀ।
ਮੂੰਗੀ 200 ਕਿੱਲਾ ਵੱਢ ਗਿਆ।
ਹਾਂ, ਵੱਢ ਗਿਆ ਜੀ। ਹਾਂਜੀ ਹਾਂਜੀ।
ਠੀਕ ਆ।
ਹਾਂ
ਫਿਰ ਤਾਂ ਤੇਰੀਆਂ ਦੋਨੇ ਮਸ਼ੀਨਾਂ ਹੀ ਵਧੀਆ ਚੱਲ ਗਈਆਂ, ਉਹ ਵੀ ਮੱਕੀ ਤੇ ਵੀ 200-250 ਕਿੱਲਾ ਕੱਟ ਗਈ।
ਹਾਂ, ਵਧੀਆ। ਹਾਂਜੀ ਹਾਂਜੀ ਹਾਂਜੀ।
ਠੀਕ ਆ।
ਹਾਂ,
ਬੰਦੇ ਫਿਰ ਪਿੰਡੋਂ ਹੀ ਰੱਖੇ ਨੇ?
ਤੇ ਪਿੰਡ ਦੇ ਬੰਦੇ ਨਾਭੇ ਕੋਲ ਨੇ।
ਅੱਛਾ, ਬਾਹਰੋਂ ਨੇ।
ਹਾਂ, ਨਾਭੇ ਸਾਈਡ ਦੇ ਬੰਦੇ ਨੇ ਸਾਰੇ।
ਠੀਕ ਆ।
ਹਾਂ ਯਾਰ।
ਇਹ ਡੀਜ਼ਲ ਕਿੰਨਾ ਖਾਂਦੀ ਹੋਊ ਇੱਥੇ?
ਇਹ ਜੀ ਆਪਣੇ ਇਸ ਤਰ੍ਹਾਂ ਨਾਲ ਵੱਢਦੇ ਹਾਂ ਅਸੀਂ, 3 ਤੋਂ 4 ਲੀਟਰ ਤੇਲ ਖਾਂਦੇ ਜੀ ਕਿੱਲੇ ਦਾ।
3 ਤੋਂ 4 ਲੀਟਰ ਕਿੱਲੇ ਦਾ।
ਹਾਂਜੀ ਹਾਂਜੀ ਹਾਂਜੀ।
ਐਸਐਮਐਸ ਲਾਉਣਾ ਜ਼ਰੂਰੀ ਹੈਗਾ।
ਜ਼ਰੂਰੀ ਹੈ ਜੀ, ਇਸ ਸਮੇਂ ਜ਼ਿਮੀਂਦਾਰ ਵਾਹੁਣ ਨੂੰ ਦਿੱਕਤ ਨਹੀਂ ਆਉਂਦੀ ਕੋਈ ਤਾਂ।
ਠੀਕ ਆ। ਇਹਦੇ ਨਾਲ ਤਾਂ ਨਹੀਂ, ਐਸਐਮਐਸ ਨਾਲ ਤਾਂ ਨਹੀਂ ਕੋਈ ਜ਼ਿਆਦਾ ਫਰਕ ਪੈਂਦਾ ਹੈਗਾ?
ਨਹੀਂ, ਕੋਈ ਫਰਕ ਨਹੀਂ ਪੈਂਦਾ ਜੀ, ਮੂੰਗੀ ਤਾਂ ਨਾ ਮਾਤਰ ਹੀ ਫਰਕ ਆ ਜੀ ਇਹਦਾ ਤਾਂ।
ਠੀਕ। ਇਹ ਤੁਸੀਂ ਜਦੋਂ ਝੋਨੇ ਵੇਲੇ ਚਲਾਉਣੇ ਉਦੋਂ ਵੀ ਐਸਐਮਐਸ ਲਾ ਕੇ ਚਲਾਓ?
ਅਸੀਂ ਉਦੋਂ ਐਸਐਮਐਸ ਸਾਡੇ ਏਰੀਆ ਸਾਰਾ ਜੀ ਆਲੂ ਵਾਲੀ ਬੈਲਟ ਆ ਤੇ ਐਸਐਮਐਸ ਲਾ ਕੇ ਚਲਾਉਂਦੇ ਆ ਅਸੀਂ, ਤੇ ਸਾਰੇ ਖੱਤੇ ਪਲਾਉ ਨਾਲ ਪਲਟਾਈ ਕਰਦੇ ਆ ਖੱਤੇ ਦੇ।
ਆਲੂ ਵਾਲਾ ਕਰ। ਠੀਕ ਆ। ਠੀਕ ਆ। ਠੀਕ ਆ।
ਹਾਂਜੀ ਹਾਂਜੀ
ਜਿਵੇਂ ਹੁਣ ਮੰਨ ਲਓ ਆਪਾਂ ਮੂੰਗੀ ਵੱਢੀ ਜਾਂਦੇ, ਮੂੰਗੀ ਦਾ ਸੀਜ਼ਨ ਲੱਗ ਗਿਆ, ਇਹਦੀ ਗਰਾਹੀ ਆਪਾਂ ਨੂੰ ਹੁਣ ਮਿਲਣੀ ਹੈ ਕਿ ਗਾਂਹ ਜਾ ਕੇ ਮਿਲੂਗੀ?
ਹਾਂਜੀ। ਇਹ ਜੀ ਨਾਲ ਹੀ ਬਸ ਅਸੀਂ 10 ਦਿਨ ਨੂੰ ਗਰਾਹੀ ਕਰ ਲੈਣਾ, ਸਭ ਜ਼ਿਮੀਂਦਾਰਾਂ ਨੂੰ ਮੂੰਗੀ ਦੀ ਪੇਮੈਂਟ ਮਿਲ ਜਾਣੀ ਹੈ, ਮੱਕੀ ਦੀ ਪੇਮੈਂਟ ਮਿਲ ਜਾਣੀ ਆ, ਨਾਲ ਦੀ ਨਾਲ ਅਸੀਂ ਗਰਾਹੀ ਕਰ ਲੈਣਾ ਬਸ।
ਠੀਕ ਆ। ਠੀਕ ਆ। ਇਹ ਯਾਨੀ ਮੂੰਗੀ ਦੀ ਪੇਮੈਂਟ ਤੇ ਮੱਕੀ ਦੀ ਪੇਮੈਂਟ ਹਫ਼ਤੇ 10 ਦਿਨਾਂ ਚ ਦੇ ਦਿੰਦਾ ਹੋਊ ਆੜ੍ਹਤੀਆ?
ਹਾਂ, ਦੇ ਦੇਣੇ ਹੀ ਦੇਣੇ ਸਭ ਨੇ ਹਫ਼ਤੇ ਦਾ।
ਠੀਕ ਹੈ।
ਹਾਂ, ਨਗਦੀ ਮਿਲ ਜਾਂਦੀ ਹੈ ਜੀ।
ਇਹ ਜਿਵੇਂ ਭਗਵੰਤ ਮਾਨ ਕਹਿੰਦਾ ਸੀ MSP ਤੇ ਵਿਕਦੀ ਆ, ਉਹ ਤੇ ਵਿਕਦੀ ਆ ਮੂੰਗੀ?
ਹਾਂਜੀ, ਮੂੰਗੀ ਦਾ ਰੇਟ ਤਾਂ ਜੀ ਹੁਣ 8600 ਰੁਪਏ ਨੇ ਐਮਐਮਸੀ ਕੀਤਾ ਜੀ, ਤੇ ਮੂੰਗੀ 81 82 ਨੂੰ ਵਿਕੀ ਜਾਂਦੀ ਜੀ ਹੁਣ।
ਠੀਕ ਆ।
ਠੀਕ ਹੈ, 81 8200 ਨੂੰ ਵਿਕਦੀ ਆ।
ਹਾਂਜੀ, 8500 ਰੁਪਏ ਤੱਕ ਮੂੰਗੀ ਵਿਕ ਗਈ ਜੀ।
8500 ਤੱਕ, ਠੀਕ ਆ।
ਹਾਂਜੀ।
ਆਪਣੇ ਵੀ ਲਾਈ ਵੀ ਆ ਫਿਰ?
ਆਪਣੇ ਵੀ ਹੈਗੇ ਸੀ ਮੂੰਗੀ ਲਾਈ।
ਕਿੰਨੀ ਕੁ ਲਾਈ ਸੀ?
ਆਪਾਂ 10 ਕਿੱਲੇ ਲਾਈ ਸੀ ਮੂੰਗੀ।
ਵੜਤੇ?
ਵੜਤੇ ਹੀ ਵੜਤੇ।
ਕਿਵੇਂ ਨਿਕਲੀ?
7 ਕੁਆਂਟਲ ਨਿਕਲੀ ਆਪਣੀ।
ਕਿੱਲੇ ਦੀ?
ਹਾਂਜੀ।
ਠੀਕ ਆ। ਫਿਰ 7 7 8 56,000 ਦਾ ਕਿੱਲਾ ਦੇਗੀ।
56,000 ਦਾ ਹੋ ਗਿਆ, 60 ਦੇ ਲਗਭਗ ਇਹਦਾ ਜੀ। ਆਪਣੇ ਲਾ ਲਓ ਜਿਹੜੇ ਮੱਕੀ ਆਪਾਂ ਨੇ ਆਪਦੀ।
ਹਾਂਜੀ।
ਮੱਕੀ ਮੈਂ ਕੱਲ 12 ਕਿੱਲੇ ਵੱਢੇ ਸੀ ਮੱਕੀ ਦੇ।
ਠੀਕ ਆ।
ਉਹ ਲਾ ਕੇ ਆਇਆ ਜੀ ਆਪਣੇ ਇੱਥੇ ਜਿੰਦਰ ਉਹਨਾਂ ਨੇ ਕਠਾਲੇ ਲਵਾਈ ਸੀ ਆੜ੍ਹਤੀ ਦੇ ਕਿਸੇ ਦੇ।
ਠੀਕ ਆ।
ਤੇ ਉਹ ਜੀ ਆਪਣਾ 80,000 ਪਲੱਸ ਕਿੱਲਾ ਹੋਇਆ ਜੀ ਮੱਕੀ।
80,000 ਨੂੰ ਪਲੱਸ, ਠੀਕ ਆ।
ਹਾਂਜੀ। ਹਾਂਜੀ।
ਚਲੋ ਵਧੀਆ, ਜੇ ਮਿਹਨਤ ਕਰਦੇ ਆਂ ਕਿ ਨਹੀਂ ਆਪਾਂ।
ਹਾਂਜੀ।
ਮਸ਼ੀਨਾਂ ਦਾ ਆਪਾਂ ਕਦੋਂ ਤੋਂ ਰੱਖੀਆਂ ਨੇ ਮਸ਼ੀਨਾਂ ਆਪਣੇ ਕੋਲੇ?
ਇਹ ਆਪਾਂ ਜੀ 2009 ਦਾ ਕੰਮ ਤੋਰਿਆ ਮਸ਼ੀਨਾਂ ਦਾ ਜੀ।
ਅੱਛਾ, 2009 ਤੋਂ ਸ਼ੁਰੂ ਕਰਿਆਗਾ।
ਹਾਂਜੀ।
ਠੀਕ, ਪਹਿਲੀ ਕਿਹੜੀ ਮਸ਼ੀਨ ਲਈ ਸੀ ਫਿਰ?
ਪਹਿਲਾਂ ਲਈ ਸੀ ਆਪਾਂ ਨਾਭੇ ਦੀ ਈਸਰ ਜੀ।
ਈਸ਼ਰ?
ਹਾਂਜੀ।
ਠੀਕ ਆ।
ਉਸ ਤੋਂ ਬਾਅਦ ਹੀ ਬਸ ਜਿਵੇਂ ਪ੍ਰੀਤਾਂ ਵੀ ਚਲਾਈਆਂ ਨੇ, ਸਾਰੀਆਂ ਮਸ਼ੀਨਾਂ ਹੀ ਲਗਾਤਾਰ ਹਰੇਕ ਸੀਜ਼ਨ ਮਸ਼ੀਨ ਚੇਂਜ ਕਰ ਹੀ ਦਿੰਦੇ ਜੀ ਆਪਾਂ।
ਠੀਕ। ਜਿਵੇਂ ਹੁਣ ਆਹ ਮਸ਼ੀਨ 23 ਮਾਡਲ kartar ਆ।
ਹਾਂਜੀ।
ਜੇ ਇਹਦਾ ਕੋਈ ਗਾਹਕ ਹੋਵੇ ਵੇਚ ਦਾਂਗੇ ਆਪਾਂ?
ਵੇਚ ਦਾਂਗੇ ਜੀ, ਵੇਚ ਦਾਂਗੇ ਮਸ਼ੀਨ।
ਠੀਕ ਆ। SMS ਨਾਲ ਹੀ ਦੇ ਦਾਂਗੇ?
ਐਸਐਮਐਸ ਨਾਲ ਦੇ ਦਾਂਗੇ ਜੀ।
ਠੀਕ ਆ। ਇੰਜਣ ਤੇ ਕਿਹੜਾ ਗਾ?
ਇੰਜਨ ਜੀ ਲਾਲ ਹਿੰਨੂ ਆ ਜੀ।
ਲਾਲ ਹੀਨੋ।
ਹਾਂਜੀ।
ਤੇ ਇੱਕ ਬਲਜਿੰਦਰ ਸਿੰਘ ਆਪਣਾ ਨੰਬਰ ਦੱਸ ਜੇ ਕਿਸੇ ਬੰਦੇ ਨੇ ਮਸ਼ੀਨ ਲੈਣੀ ਹੋਵੇ।
ਨੰਬਰ ਜੀ ਆਪਣਾ ਹੈਗਾ 94646।
94646।
94688।
94688।
ਹਾਂਜੀ।
ਇਹ ਤੁਹਾਡਾ ਆਪਦਾ ਹੀ ਆ?
ਮੇਰਾ ਨੰਬਰ ਆਪਦਾ ਜੀ।
ਠੀਕ ਆ। ਜੇ ਅਗਲਾ ਵਿਸ਼ਾਲ ਕਹੇ ਵੀ ਵਿਸ਼ਾਲ ਲੈਣੀ ਆ, ਉਹ ਵੀ ਵੇਚ ਦਾਂਗੇ?
ਉਹ ਵੀ ਵੇਚ ਦਾਂਗੇ ਜੀ, ਵਿਸ਼ਾਲ ਵੇਚ ਦਾਂਗੇ।
ਠੀਕ ਆ।
ਹਾਂ, ਦੋਨੇ ਮਸ਼ੀਨਾਂ ਵਿਕਾਊ ਨੇ ਜੀ।
ਠੀਕ ਆ।
ਹਾਂਜੀ।
ਮੱਕੀ ਵਾਲੇ ਕਟਰ ਵੀ ਵਿਕਾਊ ਨੇ?
ਮੱਕੀ ਵਾਲੇ ਕਟਰ ਵਿਕਾਊ ਨੇ।
ਉਹ ਵੀ ਵੇਚ ਦਾਂਗੇ?
ਉਹ ਵੀ ਵੇਚ ਦਾਂਗੇ ਜੀ।
ਸੀਜ਼ਨ ਲੱਗੇ ਤੋਂ ਕੋਈ ਵੀ ਆ ਜੇ।
ਕੋਈ ਵੀ ਆ ਜਾਵੇ, ਦੇ ਦਾਂਗੇ ਆਪਾਂ ਜੀ।
ਮਸ਼ੀਨ ਵੀ, ਮਸ਼ੀਨਾਂ ਵੀ, ਕਟਰ ਵੀ।
ਹਾਂ, ਸਭ ਕੁਝ ਵਿਕਾਊ ਹੈ ਜੀ।
ਸੀਜ਼ਨ ਲੱਗੇ ਤੋਂ ਬਾਅਦ?
ਹਾਂਜੀ, ਸੀਜ਼ਨ ਲੱਗੇ ਬਾਅਦ ਦੇ ਦਾਂਗੇ ਜੀ ਆਪਾਂ।
ਸੀਜ਼ਨ ਤੋਂ ਪਹਿਲਾਂ ਨਹੀਂ ਦੇਣੇ?
ਨਹੀਂ, ਉਹ ਤੋਂ ਪਹਿਲਾਂ ਨਹੀਂ।
ਠੀਕ ਆ। ਧੰਨਵਾਦ ਤੇਰਾ ਸਮਾਂ ਦੇ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਕਮੈਂਟ।